ਕੁਝ ਕੁ ਦੋਸਤ ਜਾਂ ਕੌਲੀ ਚੱਟ ਕਹਿ ਲਓ, ਤੁਹਾਡੀ ਜ਼ਿੰਦਗੀ 'ਚ ਆਉਂਦੇ ਆ, ਫਿਰ ਮਾੜਾ ਜਿਹਾ ਸੈਟਲ ਹੁੰਦੇ ਆ ਤੇ ਫਿਰ ਭੱਜਦੇ ਆ। ਉਹਨਾਂ ਵਾਸਤੇ, ਪਹਿਲਾਂ ਕੋਈ ਨਹੀਂ ਪੁੱਛਦਾ ਸੀ, ਹੁਣ ਅੰਬਰਾਂ ਤੇ ਤਾਰੇ ਤੋੜਨ ਲੱਗਿਆ। ਪਹਿਲਾਂ ਕੋਈ ਨਹੀਂ ਪੁੱਛਦਾ ਸੀ, ਹੁਣ ਅੰਬਰਾਂ ਤੋਂ ਤਾਰੇ ਤੋੜਨ ਲੱਗਿਆ। ਥੋੜਾ ਜਿਹਾ ਆਮ ਤੋਂ ਹੋਇਆ ਖਾਸ, ਥੋੜਾ ਜਿਹਾ ਆਮ ਤੋਂ ਹੋਇਆ ਖਾਸ, ਸਾਡੀਆਂ ਚੀਜ਼ਾਂ ਸਾਨੂੰ ਮੋੜਨ ਲੱਗਿਆ। ਅਮਾਨਤ ਹੱਥ ਵਿੱਚ ਫੜਾਉਣ ਦੀ ਬਜਾਏ, ਅਮਾਨਤ ਹੱਥ 'ਚ ਫੜਾਉਣ ਦੀ ਬਜਾਏ ਜ਼ਮੀਨ ਤੇ ਸੁੱਟ ਕੇ ਦੌੜਨ ਲੱਗਿਆ। ਓਏ ਚੇਤੇ ਰੱਖੀਂ, ਇਹ ਰਾਹ ਲੰਮਾ ਨਹੀਂ, ਚੇਤੇ ਰੱਖੀਂ, ਇਹ ਰਾਹ ਲੰਮਾ ਨਹੀਂ। ਤੈਨੂੰ ਚਾਅ ਏ, ਤੂੰ ਭਲਕੇ ਇਸ ਤੇ ਦੌੜਨ ਲੱਗਿਆ। ਓਏ ਤੂੰ ਤਾਜ਼ਾ ਤਾਜ਼ਾ ਇਸ ਤੇ ਦੌੜਨ ਲੱਗਿਆ।